ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ ਮੰਗਟ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਦੇਸ਼ ਦੀ ਆਜ਼ਾਦੀ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਪੰਜਾਬੀਆਂ ਨੂੰ ਸਭ ਤੋਂ ਵੱਧ ਫਾਂਸੀਆਂ ਹੋਈਆਂ ਅਤੇ ਉਹਨਾਂ ਨੂੰ ਬਹੁਤ ਸਾਰੇ ਅਣਮਨੁੱਖੀ ਤਸ਼ੱਦਦ ਕਰਕੇ ਸ਼ਹੀਦ ਕੀਤਾ ਗਿਆ। ਉਹਨਾਂ ਸ਼ਹੀਦਾਂ ਦੇ ਵਿੱਚੋਂ ਇੱਕ ਨੇ ਡਾਕਟਰ ਦੀਵਾਨ ਸਿੰਘ ਕਾਲੇਪਾਣੀ। ਮੇਰਾ ਖਿਆਲ ਹੈ ਸ਼ਾਇਦ ਅੱਜ ਦੀ ਨੌਜਵਾਨ ਪੀੜ੍ਹੀ ਤਾਂ ਉਹਨਾਂ ਦਾ ਨਾਂ ਵੀ ਨਹੀਂ ਜਾਣਦੀ ਹੋਊਗੀ। ਅੱਜ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਹਾਂ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੇ ਪਰਿਵਾਰ ਨੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਮਿਊਜ਼ੀਅਮ ਬਣਾਇਆ ਹੋਇਆ। ਇਹ ਮਿਊਜ਼ੀਅਮ ਹੈਗਾ ਜੀ ਸਿਸਵਾਂ ਪਿੰਡ। ਚੰਡੀਗੜ੍ਹ ਤੋਂ ਜਦੋਂ ਆਪਾਂ ਬੱਦੀ ਨੂੰ ਜਾਂਦੇ ਹਾਂ ਤਾਂ ਰਸਤੇ 'ਚ ਸਿਸਵਾਂ ਪਿੰਡ ਆਉਂਦਾ, ਉਹਦੇ ਵਿੱਚ ਉਹਨਾਂ ਦੇ ਪਰਿਵਾਰ ਨੇ ਵੱਡੀ ਕੋਸ਼ਿਸ਼ ਕਰਕੇ ਇੱਕ ਮਿਊਜ਼ੀਅਮ ਬਣਾਇਆ ਹੈ। ਆਓ ਤੁਹਾਨੂੰ ਉਹ ਮਿਊਜ਼ੀਅਮ ਦਿਖਾਉਂਦੇ ਹਾਂ ਤੇ ਨਾਲੇ ਉਹਨਾਂ ਦੀ ਜ਼ਿੰਦਗੀ ਬਾਰੇ ਵੀ ਬਹੁਤ ਕੁਝ ਦੱਸਦੇ ਹਾਂ। ਡਾਕਟਰ ਦੀਵਾਨ ਸਿੰਘ ਕਾਲੇਪਾਣੀ 1897 ਨੂੰ ਪਿੰਡ ਗਲੋਟੀਆਂ ਵਿਖੇ, ਜੋ ਹੁਣ ਪਾਕਿਸਤਾਨ ਵਿੱਚ ਹੈ, ਉੱਥੇ ਜਨਮੇ ਸੀਗੇ। ਉਹਨਾਂ ਨੇ ਆਗਰਾ ਦੇ ਮੈਡੀਕਲ ਕਾਲਜ ਤੋਂ ਮੈਡੀਕਲ ਦੀ ਪੜ੍ਹਾਈ ਕੀਤੀ। ਉਸ ਤੋਂ ਬਾਅਦ ਉਹ ਫੌਜ ਵਿੱਚ ਭਰਤੀ ਹੋਏ। ਉਸ ਤੋਂ ਬਾਅਦ ਉਹਨਾਂ ਨੇ ਕਈ ਜਗ੍ਹਾ ਸੇਵਾ ਕੀਤੀ। ਉਹ ਜਿੱਥੇ ਮਰੀਜ਼ਾਂ ਦਾ ਮੁਫਤ ਇਲਾਜ ਕਰਦੇ ਰਹੇ, ਉੱਥੇ ਉਹਨਾਂ ਦੇ ਵਿੱਚ ਦੇਸ਼ ਭਗਤੀ ਦਾ ਬਹੁਤ ਵੱਡਾ ਜਜ਼ਬਾ ਸੀਗਾ। ਤੇ ਅੰਗਰੇਜ਼ਾਂ ਨੇ ਉਹਨਾਂ ਦੇ ਉੱਤੇ ਇੱਕ ਵਾਰੀ ਝੂਠਾ ਮੁਕੱਦਮਾ ਡਗਸ਼ਈ ਦੇ ਵਿੱਚ ਲੌਜ ਕੀਤੀ FIR, ਪਰ ਉਹਨਾਂ ਨੂੰ ਬਾਅਦ ਵਿੱਚ ਬਰੀ ਕਰਨਾ ਪਿਆ। ਸਜ਼ਾ ਦੇ ਤੌਰ ਤੇ ਉਹਨਾਂ ਨੂੰ ਰੰਗੂਨ ਭੇਜਿਆ ਗਿਆ ਤੇ ਉੱਥੋਂ ਫਿਰ ਉਹਨਾਂ ਨੂੰ ਅੰਡੇਮਾਨ ਨਿਕੋਬਾਰ, ਜਿੱਥੇ ਕਾਲੇ ਪਾਣੀ, ਜਿਹਨੂੰ ਕਾਲਾ ਪਾਣੀ ਕਿਹਾ ਜਾਂਦਾ, ਉੱਥੇ ਭੇਜ ਦਿੱਤਾ ਗਿਆ। ਤੇ 1942 ਦੇ ਵਿੱਚ ਜਦੋਂ ਜਾਪਾਨੀਆਂ ਨੇ ਉਸ ਅੰਡੇਮਾਨ ਨਿਕੋਬਾਰ ਦੇ ਉੱਤੇ ਕਬਜ਼ਾ ਕਰ ਲਿਆ ਤਾਂ ਡਾਕਟਰ ਸਾਹਿਬ ਨੂੰ ਅੰਗਰੇਜ਼ਾਂ ਦਾ ਜਾਸੂਸ ਹੋਣ ਦਾ ਦੋਸ਼ ਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉੱਥੇ ਉਹਨਾਂ ਤੇ ਬਹੁਤ ਵੱਡੇ ਤਸੀਹੇ ਦਿੱਤੇ ਗਏ, ਉਹਨਾਂ ਨੂੰ ਬਹੁਤ ਜ਼ੁਲਮ ਕੀਤੇ ਗਏ। ਉਹਨਾਂ ਤੇ ਕਰੀਬ 83 ਦਿਨ ਉਹਨਾਂ ਨੂੰ ਤਸੀਹੇ ਦੇ ਕੇ ਜਾਪਾਨੀਆਂ ਵੱਲੋਂ ਸ਼ਹੀਦ ਕਰ ਦਿੱਤਾ ਗਿਆ। ਡਾਕਟਰ ਕਾਲੇਪਾਣੀ ਜਿੱਥੇ ਇੱਕ ਬਹੁਤ ਚੰਗੇ ਇਨਸਾਨ ਸੀ, ਵਧੀਆ ਡਾਕਟਰ ਸੀ, ਉਹ ਬਹੁਤ ਵਧੀਆ ਕਵੀ ਵੀ ਸੀਗੇ। ਉਹਨਾਂ ਦਾ ਵਗਦੇ ਪਾਣੀ ਤੇ ਹੋਰ ਵੀ ਕਈ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਏ ਨੇ। ਆਜੋ ਤੁਹਾਨੂੰ ਅਸੀਂ ਉਸ ਮਿਊਜ਼ੀਅਮ ਦੇ ਦਰਸ਼ਨ ਕਰਾਉਂਦੇ ਹਾਂ। ਇਹ ਮਿਊਜ਼ੀਅਮ ਹੈ ਜੀ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ। ਇਹ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਤਸਵੀਰਾਂ, ਇੱਥੋਂ ਸ਼ੁਰੂ ਹੁੰਦਾ ਹੈ। ਇਹ ਸਾਰੀਆਂ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਤਸਵੀਰਾਂ ਨੇ। ਇੱਧਰ ਵੀ ਸਾਰਾ ਉਹਨਾਂ ਦੇ ਜੀਵਨ ਦਾ ਬਿਰਤਾਂਤ ਫੋਟੋਆਂ ਦੁਆਰਾ ਲਗਾਇਆ ਗਿਆ ਹੈ। ਛੇਤੀ ਆ ਮਾੜਾ ਜਿਹਾ।
ਡਾਕਟਰ ਦੀਵਾਨ ਸਿੰਘ ਕਾਲੇਪਾਣੀ ਬੜੇ ਸਿੰਪਲ ਲਿਬਾਸ ਦੇ ਵਿੱਚ ਰਹਿੰਦੇ ਸੀ, ਚਿੱਟਾ ਕੁਰਤਾ ਪਜਾਮਾ, ਚਿੱਟੀ ਪੱਗ, ਬੜਾ ਸਾਦਾ ਲਿਬਾਸ ਉਹਨਾਂ ਦਾ ਹੁੰਦਾ ਸੀ ਤੇ ਉਹ ਹਮੇਸ਼ਾ ਹੀ ਗਰੀਬਾਂ ਦੀ ਬਹੁਤ ਸੇਵਾ ਕਰਦੇ ਰਹੇ। ਅੰਡੋਮਾਨ ਨਿਕੋਬਾਰ ਦੇ ਵਿੱਚ ਉਹਨਾਂ ਨੇ ਇੱਕ ਗੁਰਦੁਆਰੇ ਦੀ ਉਸਾਰੀ ਵੀ ਕੀਤੀ ਸੀ ਤੇ ਇੱਕ ਸਕੂਲ ਵੀ ਬਣਵਾਇਆ ਸੀ, ਜਿੱਥੇ ਪੰਜਾਬੀ, ਹਿੰਦੀ, ਤੇਲਗੂ, ਉਰਦੂ ਤੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਕਰਾਈ ਜਾਂਦੀ ਸੀ ਤੇ ਗੁਰਦੁਆਰਾ ਵੀ ਅੱਜ ਉਹਨਾਂ ਦੇ ਨਾਂ ਤੇ ਹੀ ਹੈ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਗੁਰਦੁਆਰਾ ਸਾਹਿਬ ਦਾ ਨਾਂ ਹੈ। ਇਹ ਸਾਰੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਤਸਵੀਰਾਂ ਤੇ ਉਹਨਾਂ ਦੇ ਜੀਵਨ ਬਾਰੇ ਬੜਾ ਅੱਛਾ ਦੱਸਿਆ ਗਿਆ। ਇੱਧਰ ਵੀ ਦਿਖਾ ਦਿਓ ਜੀ। ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚੋਂ ਕੁਝ ਬੋਲ ਇਹਨਾਂ ਬੋਰਡਾਂ ਦੇ ਉੱਤੇ ਲਿਖੇ ਗਏ ਨੇ ਤੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਵੱਖ-ਵੱਖ ਤਸਵੀਰਾਂ, ਗੁਰਦੁਆਰਾ ਸਾਹਿਬ ਦੀ ਤਸਵੀਰ ਤੇ ਇੱਧਰ ਉਹਨਾਂ ਦੇ ਪਰਿਵਾਰ ਦੀ ਤਸਵੀਰ ਪੂਰੀ ਇਹ ਲੱਗੀ ਹੋਈ ਹੈ। ਉਹਨਾਂ ਦੇ ਚਾਰ ਬੇਟੇ, ਦੋ ਬੇਟੀਆਂ, ਡਾਕਟਰ ਸਾਹਿਬ ਖੜ੍ਹੇ ਨੇ, ਉਹਨਾਂ ਦੀ ਧਰਮ ਪਤਨੀ, ਇਹ ਵੀ ਉਹਨਾਂ ਦੀ ਧਰਮ ਪਤਨੀ ਤੇ ਡਾਕਟਰ ਸਾਹਿਬ ਖੜ੍ਹੇ ਨੇ। ਤੇ ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇੱਕ, ਇਹ ਜਿਹੜੀ ਕਾਲ ਕੋਠੜੀ ਜਿਹਦੇ ਵਿੱਚ ਉਹਨਾਂ ਨੂੰ ਬੰਦ ਰੱਖਿਆ ਗਿਆ, ਇਹ ਤਸਵੀਰ ਹੈ ਉੱਥੋਂ ਦੀ। ਤੇ ਇੱਕ ਉਸ ਤਰ੍ਹਾਂ ਦੀ ਕਾਲ ਕੋਠੜੀ ਤਿਆਰ ਕਰਕੇ ਵੀ ਰੱਖੀ ਗਈ ਹੈ ਤਾਂ ਕਿ ਦਰਸ਼ਕ ਦੇਖ ਸਕਣ ਕਿ ਕਿਸ ਤਰ੍ਹਾਂ ਉਹਨਾਂ ਨੇ ਜ਼ੁਲਮ ਸਹੇ। ਆਓ ਜੋ ਅੰਦਰ ਤੁਹਾਨੂੰ ਦਿਖਾਉਂਦੇ ਹਾਂ। ਇੱਕ ਛੋਟੀ ਜਿਹੀ ਕਾਲ ਕੋਠੜੀ ਹੈ, ਇਹੋ ਜਿਹੀ ਕਾਲ ਕੋਠੜੀ ਦੇ ਵਿੱਚ ਉਹ ਬੰਦ ਸੀਗੇ। ਇਹਦੇ ਵਿੱਚ ਇੱਥੇ ਲਿਖ ਕੇ ਲਾਇਆ ਗਿਆ ਹੈ ਕਿ ਜੇਲ੍ਹ ਵਿੱਚ ਦੀਵਾਨ ਸਿੰਘ ਜੀ ਨੂੰ ਜੋ ਵਹਿਸ਼ੀਆਨੇ ਤਸੀਹੇ ਦਿੱਤੇ ਗਏ, ਉਹਨਾਂ ਦੀ ਉਦਾਹਰਨ ਇਤਿਹਾਸ ਵਿੱਚ ਘੱਟ ਮਿਲਦੀ ਹੈ। ਉਸ ਦੇ ਵਾਲਾਂ ਨੂੰ ਛੱਤ ਨਾਲ ਬੰਨ੍ਹ ਕੇ ਲਟਕਾਇਆ ਜਾਂਦਾ ਤੇ ਮਾਰ ਕੁਟਾਈ ਕੀਤੀ ਜਾਂਦੀ। ਕਈ ਵਾਰ ਪੁੱਠੇ ਲਟਕਾ ਕੇ ਹੱਥ ਪੈਰ ਬੰਨ੍ਹ ਕੇ ਉਸ ਦੇ ਅੰਗਾਂ ਨੂੰ ਸਾੜਿਆ ਜਾਂਦਾ। ਹੱਥਾਂ ਪੈਰਾਂ ਦੇ ਨਹੁੰਆਂ ਵਿੱਚ ਸੂਈਆਂ ਚੁਭਾਈਆਂ ਜਾਂਦੀਆਂ, ਬਿਜਲੀ ਦੇ ਝਟਕੇ ਦਿੱਤੇ ਜਾਂਦੇ। ਅਖੀਰ ਵਿੱਚ ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ। ਟਿਕਟਿਕੀ ਵਿੱਚ ਪਾ ਕੇ ਮਾਰ ਕੁਟਾਈ ਕਰਕੇ ਉਹਨਾਂ ਦੀਆਂ ਹੱਡੀਆਂ ਪਸਲੀਆਂ ਤੋੜੀਆਂ ਗਈਆਂ, ਪਰ ਜਾਪਾਨੀ ਉਹਨਾਂ ਦੇ ਮਨੋਬਲ ਨੂੰ ਨਹੀਂ ਤੋੜ ਸਕੇ, ਨਾ ਹੀ ਉਹਨਾਂ ਤੋਂ ਕਿਸੇ ਜੁਰਮ ਦਾ ਇਕਬਾਲ ਕਰਾ ਸਕੇ, ਕਿਉਂਕਿ ਉਹਨਾਂ ਨੇ ਜੁਰਮ ਕੋਈ ਕੀਤਾ ਹੀ ਨਹੀਂ ਸੀ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਇਸ ਤਰ੍ਹਾਂ ਦੀਆਂ ਕਿੜਕੀਆਂ ਵਿੱਚ ਲਾ ਕੇ ਕੋੜੇ ਮਾਰੇ ਜਾਂਦੇ ਸੀ। ਇਸ ਤਰ੍ਹਾਂ ਉਸ ਮਹਾਨ ਦੇਸ਼ ਭਗਤ ਨੂੰ ਬੜੇ ਹੀ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਆਜੋ ਅਸੀਂ ਉਹਨਾਂ ਦੇ ਨਾਲ ਸੰਬੰਧਿਤ ਇੱਕ ਲਾਇਬ੍ਰੇਰੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਕ ਉਹਨਾਂ ਦੀ ਯਾਦ ਵਿੱਚ ਪਿੱਲਰ ਆਫ ਟਰੁੱਥ, ਸੱਚ ਦਾ ਬੁਰਜ ਵੀ ਬਣਾਇਆ ਗਿਆ ਤੇ ਨਾਲ ਹੀ ਇੱਕ ਲਾਇਬ੍ਰੇਰੀ ਵੀ ਬਣਾਈ ਗਈ ਹੈ।
ਇਸ ਲਾਇਬ੍ਰੇਰੀ ਦੇ ਵਿੱਚ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਕਿਤਾਬਾਂ ਤੇ ਉਹਨਾਂ ਵੱਲੋਂ ਲਿਖੀਆਂ ਕਿਤਾਬਾਂ ਤੇ ਨਾਲ ਹੋਰ ਵੀ ਚੰਗੇ ਲਿਖਾਰੀਆਂ ਦੀਆਂ ਕਿਤਾਬਾਂ ਰੱਖੀਆਂ ਗਈਆਂ ਨੇ ਤੇ ਇਸ ਲਾਇਬ੍ਰੇਰੀ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ। ਸਾਡੇ ਨਾਲ ਨੇ ਸਰਦਾਰ ਗੁਰਸੇਵਕ ਸਿੰਘ ਜੀ, ਜੋ ਇਸ ਮਿਊਜ਼ੀਅਮ ਦੀ ਦੇਖਭਾਲ ਕਰਦੇ ਨੇ। ਥੋੜ੍ਹੀ ਜਾਣਕਾਰੀ ਉਹਨਾਂ ਤੋਂ ਵੀ ਲੈਂਦੇ ਹਾਂ। ਗੁਰਸੇਵਕ ਸਿੰਘ ਜੀ, ਕਿੰਨੇ ਕੁ ਲੋਕ ਰੋਜ਼ ਇੱਥੇ ਆਉਂਦੇ ਆ ਇਹ ਦੇਖਣ ਦੇ ਲਈ?
ਇੱਥੇ ਤਾਂ ਜੀ ਬਹੁਤ ਘੱਟ ਲੋਕ ਆਉਂਦੇ ਜੀ, ਮਤਲਬ ਦਿਨ 'ਚ ਕਦੇ ਦੋ ਜਾਂ ਤਿੰਨ ਜਾਣੇ ਆਉਣੇ, ਕਦੀ ਕਦੀ ਕੋਈ ਆਉਂਦੇ ਨਹੀਂ ਜੀ।
ਕਦੇ ਕਦੇ ਕੋਈ ਆਉਂਦਾ ਹੀ ਨਹੀਂ ਜਾਂ ਦੋ ਚਾਰ ਦਿਨ। ਬੜੀ ਮਾੜੀ ਗੱਲ ਹੈ, ਐਡੇ ਸ਼ਹੀਦ ਦੀ ਮਿਊਜ਼ੀਅਮ ਯਾਦ 'ਚ ਬਣਿਆ ਹੋਵੇ ਤੇ ਲੋਕਾਂ ਨੂੰ ਸ਼ਾਇਦ ਪਤਾ ਨਹੀਂ ਕਿ ਆਉਣਾ ਹੀ ਨਹੀਂ ਚਾਹੁੰਦੇ ਲੋਕ। ਕੀ ਲੱਗਦਾ ਤੁਹਾਨੂੰ, ਪਤਾ ਹੀ ਨਹੀਂ ਲੋਕਾਂ ਨੂੰ?
ਲੋਕਾਂ ਨੂੰ ਪਤਾ ਤਾਂ ਹੈ, ਪਰ ਅਵੇਅਰਨੈਸ ਨਹੀਂ ਹੈ ਜੀ ਲੋਕਾਂ ਨੂੰ ਇੱਧਰ ਬਾਰੇ।
ਅਵੇਅਰਨੈਸ ਨਹੀਂ।
ਹਾਂਜੀ।
ਅੱਛਾ, ਇਹ ਜਿਹੜਾ ਮਿਊਜ਼ੀਅਮ ਬਣਾਇਆ ਗਿਆ, ਇਹਦੇ ਵਿੱਚ ਕੋਈ ਸਰਕਾਰ ਦਾ ਯੋਗਦਾਨ ਸੀ ਕਿ ਪਰਿਵਾਰ ਨੇ ਹੀ ਇਹ ਬਣਵਾਇਆ?
ਪਰਿਵਾਰ ਨੇ ਬਣਾਇਆ ਜੀ।
ਅੱਛਾ, ਪਰਿਵਾਰ ਨੇ ਆਪਣੇ ਖਰਚੇ ਤੇ ਬਣਾਇਆ।
ਹਾਂਜੀ, ਹਾਂਜੀ।
ਤੇ ਹੁਣ ਇੱਥੇ ਉਹਨਾਂ ਦਾ ਕੌਣ ਪਰਿਵਾਰ ਦਾ ਇੱਥੇ ਆਉਂਦਾ ਹੈ?
ਉਹਨਾਂ ਦੀ ਡੋਟਰ ਇਨ ਲੋ ਆਉਂਦੀ ਜੀ ਇੱਥੇ, ਉਹੀ ਅੱਗੇ ਰਨ ਕਰ ਰਹੇ ਜੀ। ਪਹਿਲਾਂ ਉਹਨਾਂ ਦੇ ਬੇਟੇ ਕਰਦੇ ਸੀ।
ਅੱਛਾ ਜੀ।
ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਦੀ ਡੋਟਰ ਇਨ ਲੋ ਰਨ ਕਰ ਰਹੇ ਜੀ।
ਉਹਨਾਂ ਦੀ ਨੂੰਹ ਰਾਣੀ?
ਹਾਂਜੀ।
ਉਹ ਇੱਥੇ ਆਉਂਦੇ ਆ?
ਹਾਂਜੀ।
ਅੱਛਾ, ਤੇ ਸਰਕਾਰ ਦਾ ਕੋਈ ਯੋਗਦਾਨ ਨਹੀਂ?
ਕੋਈ ਯੋਗਦਾਨ ਨਹੀਂ। ਕਹਿੰਦੇ ਸੀ ਵੀ ਹਾਂ ਦੇਵਾਂਗੇ 28 ਲੱਖ ਰੁਪਇਆ, ਪਰ ਉਹਨਾਂ ਨੇ ਡੋਨੇਸ਼ਨ ਦਿੱਤੀ ਨਹੀਂ।
ਕੋਈ ਡੋਨੇਸ਼ਨ ਨਹੀਂ ਦਿੱਤੀ। ਸੋ ਦੇਖੋ, ਜੋ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ, ਉਹ ਪਰਿਵਾਰ ਨੇ ਆਪਣਾ ਖਰਚਾ ਕਰਕੇ ਇਹ ਬਹੁਤ ਸੋਹਣਾ ਮਿਊਜ਼ੀਅਮ ਬਣਾਇਆ। ਅਸੀਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਨਵੀਂ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੈ। ਸੋ ਇਸ ਲਾਇਬ੍ਰੇਰੀ ਦੇ ਵਿੱਚ ਪੜ੍ਹਨ ਲਈ ਕਿਤਾਬਾਂ ਨੇ, ਟੇਬਲ ਕੁਰਸੀਆਂ ਨੇ, ਲਾਈਟ ਦਾ ਪ੍ਰਬੰਧ ਹੈ, ਸਾਰਾ ਕੁਝ ਹੈ। ਮੈਂ ਸਿਰਫ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਆਓ ਆਪਾਂ ਆਪਣੇ ਸ਼ਹੀਦਾਂ ਨੂੰ ਯਾਦ ਕਰੀਏ, ਜਿਨ੍ਹਾਂ ਨੇ ਦੇਸ਼ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਇਆ। ਉਹ ਸ਼ਹੀਦ ਅੱਜ ਅਣਗੌਲੇ ਨੇ, ਨਵੀਂ ਪੀੜ੍ਹੀਆਂ ਨੂੰ ਉਹਨਾਂ ਬਾਰੇ ਨਹੀਂ ਪਤਾ। ਆਓ ਤੁਸੀਂ ਵੀ ਜਦੋਂ ਇੱਧਰ ਨੂੰ ਕਦੇ ਲੰਘੋ ਤਾਂ ਇਸ ਮਿਊਜ਼ੀਅਮ ਵਿੱਚ ਜ਼ਰੂਰ ਆ ਕੇ ਜਾਇਓ, ਉਸ ਮਹਾਨ ਸ਼ਹੀਦ ਨੂੰ ਨਮਸਕਾਰ ਕਰਕੇ ਜਾਇਓ, ਜਿਨ੍ਹਾਂ ਨੇ ਆਪਣੇ ਜੀਵਨ ਦੀ ਆਹੂਤੀ ਦੇ ਕੇ ਸਾਡੇ ਲਈ ਆਜ਼ਾਦੀ ਦੀ ਮਸ਼ਾਲ ਬਲਦੀ ਰੱਖੀ ਹੈ। ਬਹੁਤ ਬਹੁਤ ਧੰਨਵਾਦ।